ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ, ਇੱਕ ਮੈਸੇਜ ਜਿਵੇਂ ਆਇਆ ਸੀ ਮੈਨੂੰ, ਉਹਨਾਂ ਨੇ ਦੱਸਿਆ ਸੀ ਕਿ ਜਿਹੜੀ ਉਹਨਾਂ ਦੀ ਸਾਈਡ ਵਾਲੀ ਜਿਹੜੀ ਪਲੇਟ ਹੈਗੀ ਹੈ, ਇੱਥੇ ਵਲ ਪੈਂਦੇ ਆ ਤੇ ਉੱਪਰਲੀ ਸਾਈਡ ਤੋਂ ਜਿਹੜਾ ਹੈਗਾ ਮੋਢਾ ਜਿਹੜਾ ਹੈਗਾ, ਆਪਣੀ ਮੋਢੇ ਵਾਲੀ ਆਪਾਂ ਤੀਰੇ ਦੇ ਉੱਪਰ ਜਿਹੜੀ ਸੀਨ ਲਗਾਉਣੇ ਹੁੰਦੇ ਆ, ਇੱਥੇ ਜਿਹੜੀ ਹੈਗੀ ਆ ਲੂਜ਼ ਹੋ ਰਿਹਾ, ਜਿਹੜਾ ਕੱਪੜਾ ਲੂਜ਼ ਰਹਿੰਦਾ, ਠੀਕ ਹੈ ਜੀ। ਇਹਦਾ ਕੀ ਕਾਰਨ ਹੈ, ਅੱਜ ਆਪਾਂ ਸਮਝਾਂਗੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਠੀਕ ਹੈ ਜੀ। ਮੰਨ ਕੇ ਚੱਲੋ ਕਿ ਆਪਣੀ ਮੋਢੇ ਵਾਲੀ ਸੀਨ ਤੋਂ ਲੈ ਕੇ ਆਪਣੇ ਨੀਚੇ ਤੱਕ ਕਮਰ ਦਾ ਜਿਹੜਾ ਨਾਪ ਹੈਗਾ, ਉਹ ਜਾਂ ਚੌਦਾਂ ਇੰਚ ਜਾਂ ਪੰਦਰਾਂ ਇੰਚ ਆਪਾਂ ਲਗਭਗ ਮੰਨ ਲੈਂਦੇ ਹਾਂ। ਸਪੋਜ਼ ਕਰੋ ਕਿ ਆਪਣੀ ਬਾਡੀ ਦਾ ਟੋਟਲ ਮੇਜ਼ਰਮੈਂਟ ਹੈ ਜਿਹੜਾ ਪੰਦਰਾਂ ਇੰਚ ਹੈ, ਮੋਢੇ ਤੋਂ ਲੈ ਕੇ ਉੱਪਰੋਂ ਨੀਚੇ ਕਮਰ ਤੱਕ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਪੰਦਰਾਂ ਦੀ ਬਜਾਏ ਇਹ ਜਿਹੜੇ ਨਿਸ਼ਾਨ ਹੈਗੇ ਆਪਾਂ ਸੋਲਾਂ ਜਾਂ ਸਾਢੇ ਸੋਲਾਂ, ਸਤਾਰਾਂ ਇੰਚ ਤੱਕ ਕਰ ਦਿੰਦੇ ਹਾਂ। ਮਤਲਬ ਉੱਪਰੋਂ ਮੋਢੇ ਤੋਂ ਲੈ ਕੇ ਕਮਰ ਤੱਕ ਦੇ ਨਿਸ਼ਾਨ ਆ ਜਿਹੜੇ, ਉਹ ਪੰਦਰਾਂ ਦੀ ਬਜਾਏ ਆਪਾਂ ਸੋਲਾਂ, ਸਾਢੇ ਸੋਲਾਂ, ਸਤਾਰਾਂ ਤੱਕ ਕਰ ਦਿੰਦੇ ਹੈਗੇ ਆ। ਤਾਂ ਕੀ ਹੁੰਦਾ, ਜਿਵੇਂ ਮੰਨ ਕੇ ਚੱਲੋ ਕਿ ਜਿਵੇਂ ਆਪਣਾ ਪਰਫੈਕਟ ਨਿਸ਼ਾਨ ਜਿਹੜਾ ਕਮਰ ਦਾ ਇੱਥੇ ਆ ਰਿਹਾ, ਠੀਕ ਹੈ ਜੀ। ਇੱਥੇ ਦੀ ਬਜਾਏ ਆਪਾਂ ਜੇ ਇੱਕ ਇੰਚ, ਅੱਧਾ ਇੰਚ ਨੀਚੇ ਡਾਊਨ ਕਰ ਦਿੰਦੇ ਆ, ਠੀਕ ਹੈ ਜੀ, ਇੱਥੇ। ਓਕੇ, ਸਮਝ ਗਏ ਤੁਸੀਂ? ਜਿਵੇਂ ਮੈਂ ਤੁਹਾਨੂੰ ਬਲੂ ਚੌਕ ਨਾਲ ਇੱਥੇ ਸਮਝਾਉਣੀ ਹੈ ਕਿ ਜਿਵੇਂ ਆਪਾਂ ਇੱਕ ਇੰਚ ਡਾਊਨ ਕਰ ਦਿੱਤਾ, ਡਾਊਨ ਕਰ ਦਿੱਤਾ, ਜਿਹੜੀ ਆਪਾਂ ਕਮਰ ਦੀ ਨਿਸ਼ਾਨੀ ਇੱਥੇ ਲਗਾਉਣੀ ਹੈਗੀ ਹੈ, ਉਹ ਆਪਣੀ ਨਿਸ਼ਾਨੀ ਇੱਥੇ ਆਊਗੀ, ਠੀਕ ਹੈ ਜੀ। ਜਦੋਂ ਫਿਰ ਤੁਸੀਂ ਸੂਟ ਪਹਿਨੋਗੇ, ਜਦੋਂ ਤੁਸੀਂ ਸੂਟ ਪਹਿਨੋਗੇ ਤੇ ਇੱਥੇ ਜਿਹੜਾ ਹੈਗਾ ਖਿਚਾਅ ਮਹਿਸੂਸ ਹੋਊਗਾ, ਕਿਉਂਕਿ ਜਿਹੜਾ ਤੁਹਾਡੀ ਬਾਡੀ ਸ਼ੇਪ ਦੇ ਹਿਸਾਬ ਨਾਲ ਇੱਥੇ ਜਿਹੜਾ ਹੈਗਾ, ਜਿਹੜਾ ਤੁਹਾਡਾ ਸੀਨ ਲਗਾਉਣ ਦਾ ਜਿਹੜਾ ਹਿਸਾਬ ਹੈਗਾ, ਉਹ ਵੱਧ ਕੱਪੜੇ ਦੇ ਉੱਪਰ ਸੀਨ ਲੱਗੀ ਹੋਈ ਹੈਗੀ ਹੈ। ਸੋ ਇਸ ਕਰਕੇ ਜਿਹੜਾ ਹੈਗਾ ਤੁਹਾਡੀ ਬਾਡੀ ਸ਼ੇਪ ਦੇ ਹਿਸਾਬ ਨਾਲ ਜਿਹੜੀ ਇਹ ਸੀਨ ਹੈ ਜਿਹੜੀ ਇਹ ਪਰਫੈਕਟ ਨਹੀਂ ਬੈਠੂਗੀ ਤੇ ਇੱਥੇ ਜਿਹੜਾ ਹੈਗਾ ਖਿਚਾਵ ਮਾਰੂਗੀ। ਤੇ ਇਸੇ ਕਾਰਨ ਹੀ ਜਿਹੜਾ ਹੈਗਾ ਜਿੱਥੇ ਮੰਨ ਲਓ ਕਿ ਆਪਾਂ ਨੂੰ ਪੰਦਰਾਂ ਇੰਚ ਕੱਪੜਾ ਚਾਹੀਦਾ, ਉੱਥੇ ਤੁਸੀਂ ਸੋਲਾਂ ਜਾਂ ਸਾਢੇ ਸੋਲਾਂ ਕਰ ਦਿੱਤਾ ਹੈਗਾ। ਸੋ ਜਿਹੜਾ ਹੈਗਾ ਕੱਪੜਾ ਜਿਹੜਾ ਐਕਸਟਰਾ ਹੋ ਗਿਆ ਤੇ ਇਹਦੀ ਵਜ੍ਹਾ ਨਾਲ ਜਿਹੜਾ ਹੈਗਾ ਉੱਪਰ ਮੋਢੇ ਦੇ ਉੱਪਰ ਵੀ ਜਿਹੜੀ ਹੈਗੀ ਹੈ ਲੂਜ਼ਿੰਗ ਆਪਾਂ ਨੂੰ ਮਹਿਸੂਸ ਹੋਊਗੀ, ਲੂਜ਼ ਲੂਜ਼ ਮਹਿਸੂਸ ਹੋਊਗਾ, ਠੀਕ ਹੈ ਜੀ। ਪਰਫੈਕਟ ਨਾਪ ਦਾ ਇਹ ਹੁੰਦਾ ਕਿ ਜਿਵੇਂ ਮੰਨ ਕੇ ਚੱਲੋ ਤੁਹਾਡੇ ਕੋਲੇ ਜਿਹੜਾ ਹੈਗਾ ਪਰਫੈਕਟ ਨਾਪ ਜਿੰਨਾ ਵੀ ਹੈਗਾ ਤੇਰਾਂ ਚੌਦਾਂ ਜੋ ਵੀ ਹੈ, ਉੱਥੇ ਤੁਸੀਂ ਪਰਫੈਕਟ ਕਮਰ ਦਾ ਨਿਸ਼ਾਨ ਲਗਾਉਣੇ ਹੈਗੇ ਆ, ਠੀਕ ਹੈ ਜੀ। ਉੱਥੇ ਜਿਹੜਾ ਹੈਗਾ ਆਪਣਾ ਫਿਟਿੰਗ ਦਾ ਕਮਰ ਵਾਲਾ ਨਿਸ਼ਾਨ ਲੱਗਦਾ ਹੈਗਾ। ਕਮਰ ਤੋਂ ਜਿਹੜਾ ਹੈਗਾ ਆਪਣੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਟਾਈਟ ਹੋ ਜਾਂਦਾ ਕਮੀਜ਼, ਜਿੱਥੇ ਆਪਾਂ ਕਮਰ ਦੇ ਨਿਸ਼ਾਨ ਲਗਾਉਣੇ ਹੈਗੇ ਆ, ਉਹਦੇ ਨਾਲ ਜਿਹੜਾ ਹੈਗਾ ਉੱਪਰੋਂ ਜਿਹੜਾ ਸਪੇਸ ਹੈਗੀ ਆ ਮੋਢੇ ਦੇ ਉੱਪਰ ਵੀ ਜਿਹੜਾ ਹੈਗਾ ਪਰਫੈਕਟ ਬਾਡੀ ਸ਼ੇਪ ਦੇ ਹਿਸਾਬ ਨਾਲ ਆਪਣੀ ਕਮੀਜ਼ ਹੈ ਜਿਹੜੀ ਉਹ ਸੈੱਟ ਆ ਜਾਂਦੀ ਹੈ। ਵੱਡਾ ਕਾਰਨ ਬਸ ਇਹੀ ਹੈ ਕਿ ਜਿਹੜਾ ਤੁਸੀਂ ਕਮਰ ਦਾ ਨਿਸ਼ਾਨ ਹੈਗਾ ਉਹ ਤੁਸੀਂ ਸਹੀ ਜਗ੍ਹਾ ਨਾ ਲਗਾ ਕੇ ਉਸ ਤੋਂ ਨੀਚੇ ਲਗਾ ਰਹੇ ਹੋ। ਇਸ ਵਜ੍ਹਾ ਨਾਲ ਜਿਹੜਾ ਹੈਗਾ ਤੁਹਾਡੀ ਸਾਈਡ ਪਲੇਟ ਦੇ ਕੋਲ ਵੀ ਜਿਹੜੇ ਹੈਗੇ ਆ ਵਲ ਪੈ ਰਹੇ ਆ, ਠੀਕ ਹੈ ਜੀ। ਤੇ ਇਸੇ ਵਜ੍ਹਾ ਕਰਕੇ ਜਿਹੜਾ ਹੈਗਾ ਤੁਹਾਡੇ ਮੋਢੇ ਦੇ ਉੱਪਰ ਜਿਹੜੇ ਹੈਗੇ ਆ ਇਹ ਵੀ ਤੁਹਾਨੂੰ ਲੂਜ਼ ਮਹਿਸੂਸ ਹੋ ਰਿਹਾ ਕਿ ਜਿਵੇਂ ਤੁਹਾਡੇ ਮੋਢੇ ਲੂਜ਼ ਹੈਗੇ ਆ। ਤੇ ਇਹਦਾ ਦੂਸਰਾ ਕਾਰਨ ਇਹ ਹੈ ਕਿ ਜਦੋਂ ਤੁਸੀਂ ਕਮਰ ਦਾ ਨਿਸ਼ਾਨ ਨੀਚੇ ਲੈ ਆਂਦਾ ਤੇ ਉਹਦੇ ਹਿਸਾਬ ਨਾਲ ਤੁਸੀਂ ਪਲੇਟ ਵੀ ਡਾਊਨ ਕਰ ਦਿੱਤੇ ਹੋਣਗੇ, ਠੀਕ ਹੈ ਜੀ। ਥੋੜ੍ਹਾ ਜਿਹਾ ਜਿਵੇਂ ਮੰਨ ਕੇ ਚੱਲੋ ਕਿ ਤੁਸੀਂ ਇੱਕ ਇੰਚ, ਅੱਧਾ ਇੰਚ ਤੁਸੀਂ ਕਮਰ ਦਾ ਨਿਸ਼ਾਨ ਵੀ ਉੱਪਰ ਲੈ ਜਾਵੋ, ਠੀਕ ਹੈ ਜੀ, ਤੇ ਐਡਜਸਟਮੈਂਟ ਕਰਕੇ ਉਸੇ ਹਿਸਾਬ ਨਾਲ ਅੱਧਾ ਇੰਚ ਲਗਭਗ ਤੁਸੀਂ ਪਲੇਟ ਦਾ ਜਿਹੜਾ ਹੈਗਾ ਮਾਰਜਨ, ਇਹਨੂੰ ਵੀ ਥੋੜ੍ਹਾ ਜਿਹਾ ਉੱਪਰ ਨੂੰ ਕਰ ਲਵੋ ਤੇ ਜਿਹੜਾ ਹੈਗਾ ਤੁਹਾਡਾ ਕਮੀਜ਼ ਆ ਉਹ ਬਿਲਕੁਲ ਪਰਫੈਕਟ ਹੋ ਜਾਊਗਾ ਜੀ। ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ, ਜੇ ਤੁਹਾਨੂੰ ਸਮਝ ਆਈ ਹੋਵੇ ਤਾਂ ਪਲੀਜ਼ ਤੁਸੀਂ ਟਰਾਈ ਕਰਕੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਸੈਟਿੰਗ ਕਮੀਜ਼ ਦੀ ਆਈ ਹੈ ਜਾਂ ਨਹੀਂ ਆਈ। Thank you so much.